ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੀਸਰੇ ਸੈੱਟ ਬਾਰੇ ਸਾਰੀ ਜਾਣਕਾਰੀ ਦੇਣੀ ਹੈ ਜੀ। ਕਿਹੜਾ ਤੀਸਰਾ ਸੈੱਟ ਆ? ਸਭ ਤੋਂ ਪਹਿਲਾਂ ਦੇਖੀਏ ਤੀਸਰਾ ਸੈੱਟ ਕਿਹੜਾ ਹੈਗਾ। ਇੱਕ, ਦੋ, ਤਿੰਨ, ਚਾਰ, ਪੰਜ, ਅੰਤਰੇ ਵਿੱਚ ਲੱਗਣੀ ਹੈ ਇਹ ਸੁਰ, ਠੀਕ ਹੈ ਜੀ। ਸ਼ੁੱਧ ਗਾ, ਤੀਬਰ ਮਾ, ਸ਼ੁੱਧ ਪਾ, ਸ਼ੁੱਧ ਧਾ ਤੇ ਸ਼ੁੱਧ ਨੀ, ਅੰਤਰੇ ਵੇਲੇ ਕੋਮਲ ਧਾ, ਠੀਕ ਹੈ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਤੀਸਰਾ ਜਿਹੜਾ ਸੈੱਟ ਆ, ਇਹਦੇ ਤੇ ਵੀ ਆਪਾਂ ਕਿਸ ਤਰ੍ਹਾਂ ਕੀਰਤਨ ਕਰਨਾ, ਠੀਕ ਹੈ ਜੀ। ਹੌਲੀ ਹੌਲੀ ਉੱਚੇ ਹੁੰਦੇ ਹੁੰਦੇ ਆਪਾਂ ਜਾ ਰਹੇ ਹਾਂ। ਅੱਜ ਆਪਾਂ ਤੀਸਰੇ ਸੈੱਟ ਤੇ ਪਹੁੰਚੇ ਹਾਂ ਜੀ। ਆਓ ਸ਼ੁਰੂ ਕਰੀਏ। ਦਾਸ ਇੱਕ ਵਾਰੀ ਇੱਕੋ ਹੀ ਧਾਰਨਾ ਔਰ ਇੱਕ ਵਾਰੀ ਅੰਤਰਾ, ਇੱਕ ਵਾਰੀ ਵੱਡਾ ਅੰਤਰਾ ਬੋਲੇਗਾ, ਬਾਕੀ ਫਿਰ ਤੁਸੀਂ ਆਪਣੇ ਆਪ ਸਾਧ ਸੰਗਤ ਕੀਰਤਨ ਕਰਨਾ। ਤੇ ਅੱਜ ਦੇ ਇਸ ਸੈੱਟ ਦੇ ਵਿੱਚ ਆਪਾਂ ਧਾਰਨਾ ਬਦਲ ਕੇ ਪੜ੍ਹਦੇ ਹਾਂ। ਤੇਰ੍ਹਵੀਂ ਧਾਰਨਾ ਪਹਿਲੇ ਰਹਾ ਦੇ ਵਿੱਚੋਂ, ਠੀਕ ਆ ਜੀ। ਨਾਮ ਅਮੋਲਾ ਜੀ ਮੇਰੇ ਸਾਹਿਬ ਦਾ, ਠੀਕ ਹੈ। ਇਹਦੇ ਵਿੱਚ ਦੱਸਿਆ ਹੋਇਆ ਵੀ ਸੁਰ ਇੱਕ ਸਿੰਗਲ ਰੱਖਣੀ ਆ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਸ਼ੁਰੂ ਤੋਂ ਲਾ ਕੇ ਦੇਖੋ, ਤਾਂ ਤੁਹਾਨੂੰ ਸਾਰੀਆਂ ਜਿਹੜੀਆਂ ਧਾਰਨਾ ਨੇ ਸਿਖਾਈਆਂ ਹੋਈਆਂ ਉਹਦੇ ਬਾਰੇ ਜਾਣਕਾਰੀ ਹੋ ਜਾਏਗੀ। ਚੈਨਲ ਤੇ ਜਾ ਕੇ ਤਾਂ ਪਿੱਛੇ ਜਿਹੜੀਆਂ ਵੀਡੀਓ ਇੱਕ ਨੰਬਰ ਤੋਂ ਸ਼ੁਰੂ ਹੁੰਦੀਆਂ ਨੇ ਉੱਥੋਂ ਦੇਖਣੀਆਂ ਸ਼ੁਰੂ ਕਰੋ, ਫਿਰ ਤੁਹਾਨੂੰ ਇਹ ਇੱਥੇ ਤੱਕ ਜਿਹੜੀ ਸਾਰੀ ਜਾਣਕਾਰੀ ਉਹ ਪ੍ਰਾਪਤ ਹੋਵੇਗੀ। ਆਓ ਜੀ ਪੜ੍ਹੀਏ। ਅੰਤਰਾ ਇਹਦਾ ਲੱਗਣਾ ਇੱਥੋਂ। ਨਾਮ ਅਮੋਲਾ, ਨਾਮ ਅਮੋਲਾ, ਨਾਮ ਅਮੋਲਾ, ਨਾਮ ਅਮੋਲਾ, ਨਾਮ ਅਮੋਲਾ, ਨਾਮ ਅਮੋਲਾ। ਸ਼ਬਦ ਕਿਸ ਤਰ੍ਹਾਂ ਪੜ੍ਹਨਾ? ਦੋ ਪੰਕਤੀਆਂ ਦਾ ਸ਼ਬਦ ਆਪਾਂ ਪੜ੍ਹਦੇ ਹਾਂ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨਾ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਇਸ ਤਰ੍ਹਾਂ ਸਾਧ ਸੰਗਤ ਸ਼ਬਦ ਪੜ੍ਹਨਾ ਹੈਗਾ। ਬਾਕੀ ਸਾਰੇ ਸ਼ਬਦ ਇਸੇ ਤਰ੍ਹਾਂ ਹੀ ਲੱਗਣੇ ਨੇ। ਤੁਹਾਨੂੰ ਇੱਕ ਸ਼ਬਦ ਦੱਸਤਾ, ਬਾਕੀ ਸਾਰੇ ਇਸੇ ਤੇ ਹੀ ਲੱਗਣੇ ਨੇ, ਠੀਕ ਆ ਜੀ। ਮੈਂ ਵਾਰ-ਵਾਰ ਇਹ ਸ਼ਬਦ ਨਹੀਂ ਲਾਉਣੇ। ਤੇ ਆਓ ਜੀ ਹੁਣ ਆਪਾਂ ਦੂਸਰਾ ਰਹਾ ਕਰਦੇ ਹਾਂ। ਦੂਸਰੇ ਰਹਾ ਦੇ ਵਿੱਚੋਂ ਵੀ ਆਪਾਂ ਧਾਰਨਾ ਅੱਜ ਬਦਲ ਕੇ ਕੋਈ ਹੋਰ ਧਾਰਨਾ ਪੜ੍ਹਦੇ ਹਾਂ। ਚੌਥੀ ਧਾਰਨਾ ਪੜ੍ਹ ਲੈਂਦੇ ਹਾਂ, ਠੀਕ ਹੈ ਜੀ। ਜਿਹਦਾ ਸ਼ਬਦ ਇੱਥੇ ਲਿਖਿਆ ਵੀ ਹੋਇਆ, ਇਹ ਤੁਸੀਂ ਇੱਥੇ ਪੜ੍ਹ ਕੇ ਜਿਵੇਂ ਪਹਿਲੇ ਦਾ ਆਇਆ ਉਵੇਂ ਦੇਖ ਸਕਦੇ ਹੋ। ਬੁਰੇ ਭਲੇ ਹਾਂ ਤੇਰੇ ਮਾਲਕਾ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ। ਵੱਡਾ ਅੰਤਰਾ ਸਾਧ ਸੰਗਤ ਧਿਆਨ ਦੇਣਾ, ਸੁਰਾਂ ਨਾਲ ਨਾਲ ਤੁਸੀਂ ਨੋਟ ਕਰੀ ਜਾਣੀਆਂ ਨੇ, ਠੀਕ ਹੈ ਜੀ। ਤੇ ਆਪਾਂ ਕਿ ਕਿਹੜੀਆਂ ਸੁਰਾਂ ਤੇ ਵੱਡਾ ਅੰਤਰਾ ਲਾਉਣਾ। ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਮਾਲਕਾ, ਬੁਰੇ ਭਲੇ ਹਾਂ ਤੇਰੇ, ਠੀਕ ਹੈ ਜੀ। ਤੀਸਰੇ ਰਹਾ ਦਾ ਵੀ ਵੱਡਾ ਅੰਤਰਾ ਇੱਥੋਂ ਹੀ ਲੱਗਣਾ, ਠੀਕ ਹੈ।
ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ ਜੀ। ਇਸ ਤਰ੍ਹਾਂ ਤੀਸਰਾ ਰਹਾ ਜਿਹੜਾ ਪੜ੍ਹਨਾ, ਆਪਾਂ ਹੋਰ ਧਾਰਨਾ ਵੀ ਬਦਲ ਕੇ ਪੜ੍ਹ ਸਕਦੇ ਹਾਂ ਤੇ ਬਾਕੀ ਧਾਰਨਾ ਤੁਸੀਂ ਸਾਧ ਸੰਗਤ ਆਪਣੇ ਆਪ ਜਿਹੜੀਆਂ ਉਹ ਪਕਾਉਣੀਆਂ ਨੇ, ਠੀਕ ਆ। ਅੰਤਰਾ ਇੱਥੋਂ ਲੱਗਣਾ। ਜਾਣੈ ਗੁਣ ਤੇਰੇ ਜੀ ਕੌਣ ਜਾਣੈ ਗੁਣ ਤੇਰੇ ਜੀ, ਜਾਣੈ ਗੁਣ ਤੇਰੇ ਜੀ ਕੌਣ ਜਾਣੈ ਗੁਣ ਤੇਰੇ ਜੀ, ਜਾਣੈ ਗੁਣ ਤੇਰੇ ਜੀ ਕੌਣ ਜਾਣੈ ਗੁਣ ਤੇਰੇ ਜੀ। ਆਓ ਜੀ ਚੌਥਾ ਰਹਾ ਆਪਾਂ ਕਰੀਏ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਇਹਦੇ ਵਿੱਚ ਸਾਧ ਸੰਗਤ ਤੁਸੀਂ ਇਹ ਨਹੀਂ ਸਮਝਣਾ ਵੀ ਆਪਾਂ ਹਰੇਕ ਸੈੱਟ ਵਿੱਚ ਉਹੀ ਉਹੀ ਧਾਰਨਾ ਪੜ੍ਹ ਰਹੇ ਹਾਂ ਜਾਂ ਤੁਹਾਨੂੰ ਵਾਰ-ਵਾਰ ਰਿਪੀਟ ਕਰਾ ਰਿਹਾ। ਤੁਸੀਂ ਇਹਦੇ ਵਿੱਚ ਇਹ ਧਿਆਨ ਦੇਣਾ ਵੀ ਆਪਾਂ ਕਿਹੜੀਆਂ ਸੁਰਾਂ ਤੇ ਕਰ ਰਹੇ ਹਾਂ, ਠੀਕ ਆ ਜੀ। ਤੁਹਾਨੂੰ ਇਸ ਹੁਣ ਦੀ ਵੀਡੀਓ ਦੇ ਨਾਲ ਇਹ ਦੱਸਿਆ ਜਾ ਰਿਹਾ ਵੀ ਸੁਰਾਂ ਕਿਸ ਤਰ੍ਹਾਂ ਬਦਲੀ ਕਰਕੇ ਵੀ ਕਿਹੜੀਆਂ ਸੁਰਾਂ ਤੇ ਉੱਚਾ ਜਾਣਾ ਤੁਸੀਂ, ਠੀਕ ਆ ਜੀ। ਤੁਸੀਂ ਸੁਰਾਂ ਦਾ ਧਿਆਨ ਦੇਣਾ, ਠੀਕ ਆ ਜੀ, ਧਾਰਨਾ ਦਾ ਧਿਆਨ ਨਹੀਂ ਦੇਣਾ। ਧਾਰਨਾ ਆਪਾਂ ਪਹਿਲਾਂ ਇਹ ਕਰ ਚੁੱਕੇ ਹਾਂ, ਪਹਿਲਾਂ ਸਿਖਾਈਆਂ ਵੀ ਹੋਈਆਂ ਨੇ, ਹੁਣ ਤੁਹਾਨੂੰ ਆਉਂਦੀਆਂ ਵੀ ਨੇ ਸਾਰੀਆਂ ਧਾਰਨਾ। ਤਾਂ ਤੁਸੀਂ ਖਾਸ ਤੌਰ ਤੇ ਸੁਰਾਂ ਦਾ ਧਿਆਨ ਦੇਣਾ, ਠੀਕ ਆ ਜੀ, ਵੀ ਕਿਹੜੀਆਂ ਸੁਰਾਂ ਤੇ ਆਪਾਂ ਕਰ ਰਹੇ ਹਾਂ। ਮੇਨ ਗੱਲ ਇਹਦੇ ਵਿੱਚ ਇਹ ਆ, ਠੀਕ ਆ ਜੀ। ਤੇ ਆਓ ਆਪਾਂ ਪੰਜਵਾਂ ਰਹਾ ਕਰੀਏ। ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਾਕੀ ਇਸ ਤਰ੍ਹਾਂ ਹੀ ਪੜ੍ਹਨੀਆਂ ਨੇ, ਠੀਕ ਹੈ ਜੀ। ਆਓ ਜੀ ਆਪਾਂ ਛੇਵਾਂ ਰਹਾ ਕਰੀਏ। ਛੇਵੇਂ ਰਹਾ ਦੀ ਧਾਰਨਾ ਆਪਾਂ ਹੋਰ ਬਦਲ ਕੇ ਪੜ੍ਹਦੇ ਹਾਂ। ਦੂਸਰੀ ਧਾਰਨਾ ਪੜ੍ਹੋ ਜੀ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰੇ। ਠੀਕ ਹੈ ਜੀ, ਇਸ ਤਰ੍ਹਾਂ ਅੰਤਰਾ ਲੱਗਣਾ। ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰੇ। ਵੱਡਾ ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰਣੇ, ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰੇ, ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰਣੇ। ਜਿਵੇਂ ਇੱਥੇ ਬਲਿਹਾਰੇ ਲਿਖਿਆ ਹੋਇਆ, ਤੁਸੀਂ ਬਲਿਹਾਰਣੇ ਵੀ ਸਾਧ ਸੰਗਤ ਜੀ ਕਹਿ ਸਕਦੇ ਹੋ। ਆਓ ਜੀ ਆ ਗਿਆ ਸੱਤਵਾਂ ਰਹਾ। ਇਹਦੀਆਂ ਸੁਰਾਂ ਵੱਖਰੀਆਂ ਨੇ, ਠੀਕ ਆ ਜੀ। ਇਹ ਥੱਲੇ ਵਾਲੀਆਂ ਸੁਰਾਂ ਜਿਹੜੀਆਂ ਇਹ ਅੰਤਰੇ ਵਾਲੀਆਂ ਆਪਾਂ ਲਾਉਂਦੇ ਹੁੰਦੇ ਹਾਂ, ਇਹਨਾਂ ਤੇ ਪੜ੍ਹਨਾ। ਪਿਆਰੇ ਜੀ ਅਵਗੁਣ ਪੁੱਤਰਾਂ ਦੇ, ਚਾਰ ਅੰਤਰੇ ਨੇ, ਚਾਰ ਅੰਤਰਿਆਂ ਨੂੰ ਇੱਕ ਇੱਕ ਕਰਕੇ।
ਪਿਆਰੇ ਮਾਤਾ ਯਾਦ ਨਾ ਰੱਖਦੀ। ਦੂਜਾ, ਮਾਤਾ ਯਾਦ ਨਾ ਰੱਖਦੀ ਪਿਆਰੇ ਮਾਤਾ ਯਾਦ ਨਾ ਰੱਖਦੀ। ਤੀਜਾ, ਮਾਤਾ ਯਾਦ ਨਾ ਰੱਖਦੀ ਪਿਆਰੇ ਮਾਤਾ ਯਾਦ ਨਾ ਰੱਖਦੀ। ਚੌਥਾ ਇੱਥੋਂ, ਮਾਤਾ ਯਾਦ ਨਾ ਰੱਖਦੀ, ਮਾਤਾ ਯਾਦ ਨਾ ਰੱਖਦੀ। ਇੱਥੇ ਆਪਾਂ ਇਹ ਸ਼ਬਦ ਪੜ੍ਹਨਾ, ਸੁਤ ਅਪਰਾਧ ਕਰਤ ਹੈ ਜੇਤੇ। ਠੀਕ ਹੈ ਜੀ, ਜਿਵੇਂ ਤੁਹਾਨੂੰ ਦੱਸਿਆ ਹੋਇਆ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਨ ਮੇਰਾ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਪੀ ਚੀਤ ਨ ਰਾਖ ਸਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਵੀਡੀਓ ਲੰਮੇ ਹੋਣ ਦੇ ਡਰ ਤੋਂ ਸਾਧ ਸੰਗਤ ਮੈਂ ਇਹ ਜਲਦੀ ਜਲਦੀ ਪੜ੍ਹਿਆ, ਪਰ ਤੁਸੀਂ ਜਦੋਂ ਪੜ੍ਹਨਾ ਬਿਲਕੁਲ ਆਰਾਮ ਨਾਲ, ਬੜੇ ਪਿਆਰ ਨਾਲ ਸਾਧ ਸੰਗਤ ਸ਼ਬਦ ਪੜ੍ਹਨੇ ਨੇ। ਆਓ ਜੀ ਆਪਾਂ ਜਿਹੜਾ ਅੱਠਵਾਂ ਰਹਾਉ ਕਰਦੇ ਹਾਂ। ਆਪਣਾ ਤੀਸਰਾ ਸੈੱਟ ਚੱਲ ਰਿਹਾ, ਇਹ ਵੀ ਯਾਦ ਰੱਖਣਾ ਤੁਸੀਂ। ਹਰ ਸੱਜਣ ਸੁਆਮੀ ਮੋਰਾ ਮਿੱਠੇ ਬੋਲ ਬੋਲਦਾ। ਪਹਿਲਾ ਅੰਤਰਾ, ਬੋਲ ਬੋਲਦਾ ਮਿੱਠੇ ਬੋਲ ਬੋਲਦਾ। ਦੂਜਾ, ਬੋਲ ਬੋਲਦਾ ਮਿੱਠੇ ਬੋਲ ਬੋਲਦਾ। ਤੇ ਨੌਵਾਂ ਰਹਾ ਕਰਦੇ ਹਾਂ ਜੀ। ਇਹਦੇ 'ਚ ਆਪਾਂ ਧਾਰਨਾ ਬਦਲ ਕੇ ਪੜ੍ਹਦੇ ਹਾਂ ਜੀ। ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ ਜਿੱਥੇ ਨਾ ਕੋਈ ਮਾਤ ਪਿਤਾ, ਉੱਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ। ਵੱਡਾ ਅੰਤਰਾ ਆਪਾਂ ਇੱਥੋਂ ਲਾ ਸਕਦੇ ਹਾਂ, ਜਿਵੇਂ ਆਪਾਂ ਦੂਸਰੇ ਰਹਾ ਦਾ ਲਾਇਆ, ਠੀਕ ਹੈ ਜੀ। ਉਹ ਤੁਸੀਂ ਇੱਥੋਂ ਸੇਮ ਹੀ ਆ, ਠੀਕ ਹੈ ਜੀ। ਨਾਮ ਨੇ ਸਹਾਇਤਾ ਕਰਨੀ, ਨਾਮ ਨੇ ਸਹਾਇਤਾ ਕਰਨੀ, ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਸਹਾਇਤਾ ਕਰਨੀ। ਦਸਵਾਂ ਰਹਾ ਕਰੋ, ਠੀਕ ਹੈ। ਇਹਦੇ ਵਿੱਚ ਆਪਾਂ ਧਾਰਨਾ ਜਿਹੜੀ ਹੈਗੀ ਉਹ ਬਦਲ ਕੇ ਪੜ੍ਹਦੇ ਹਾਂ ਜੀ।
ਪਿਆਰੇ ਸੰਤ ਨੇ ਜਪਾਉਂਦੇ ਤੇਰਾ ਨਾਮ, ਰਾਮ ਦਾਤਾ ਮੁਕਤੀ ਦਾ। ਪਿਆਰੇ ਸੰਤ ਨੇ ਜਪਾਉਂਦੇ ਤੇਰਾ ਨਾਮ, ਰਾਮ ਦਾਤਾ ਮੁਕਤੀ ਦਾ। ਰਾਮ ਦਾਤਾ ਜੀ ਮੁਕਤੀ ਦਾ, ਰਾਮ ਦਾਤਾ ਜੀ ਮੁਕਤੀ ਦਾ, ਰਾਮ ਦਾਤਾ ਜੀ ਮੁਕਤੀ ਦਾ। ਠੀਕ ਹੈ ਜੀ। ਆਪਾਂ ਫਿਲਹਾਲ ਵਾਸਤੇ ਇੱਥੇ ਦਸ ਰਹਾ ਸਾਧ ਸੰਗਤ ਆਪਾਂ ਕਰ ਰਹੇ ਹਾਂ। ਬਾਕੀ ਜਦੋਂ ਤੁਸੀਂ ਪਕਾਓਗੇ ਆਪਣੇ ਆਪ ਤਾਂ ਉਹ ਤੁਹਾਨੂੰ ਪਤਾ ਲੱਗ ਜਾਣਾ ਹੈਗਾ, ਤੇ ਤੁਹਾਨੂੰ ਮੈਂ ਬਾਕੀ ਇਹ ਤਾਂ ਧਾਰਨਾ ਤੁਹਾਨੂੰ ਪਤਾ ਲੱਗ ਹੀ ਜਾਣੀਆਂ ਨੇ। ਗਿਆਰ੍ਹਵਾਂ ਰਾਹ ਆਪਾਂ ਨਾਲ ਸਾਧ ਸੰਗਤ ਕਰ ਲੈਂਦੇ ਹਾਂ। ਇਹਦੇ ਅੰਤਰੇ ਵਿੱਚ ਥੋੜ੍ਹਾ ਜਿਹਾ ਹੈਗਾ, ਤੁਹਾਨੂੰ ਸੁਰਾਂ ਦਾ ਭੁਲੇਖਾ ਲੱਗ ਸਕਦਾ। ਗਿਆਰ੍ਹਵਾਂ ਰਾਹ ਆਪਾਂ ਕਰਾ ਦਿੰਦੇ ਹਾਂ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਅੰਤਰਾ ਕਿਸ ਤਰ੍ਹਾਂ ਲੱਗਣਾ? ਮਿੱਤਰ ਪਿਆਰੇ ਨੂੰ ਕਹਿਣਾ। ਠੀਕ ਹੈ ਜੀ, ਮਿੱਤਰ ਪਿਆਰੇ ਨੂੰ ਕਹਿਣਾ। ਠੀਕ ਹੈ, ਇਸ ਤਰ੍ਹਾਂ ਇਹ ਲੱਗਣਾ। ਤੇ ਆਓ ਤੀਜੇ ਸੈੱਟ ਦੀ ਜਿਹੜੀ ਜਾਣਕਾਰੀ ਆ ਉਹ ਤੁਸੀਂ ਪੂਰੀ ਕਰ ਲਈ ਆ, ਤੇ ਆਪਾਂ ਤੀਸਰੇ ਸੈੱਟ ਤੇ ਸਾਰੀ ਕਾਪੀ ਸਾਧ ਸੰਗਤ ਪਕਾਉਣੀ ਆ। ਜਿੰਨੇ ਸ਼ਬਦ ਆਪਾਂ ਵੱਧ ਤੋਂ ਵੱਧ ਲਾ ਸਕਦੇ ਹਾਂ ਲਾ ਕੇ ਦੇਖਣੇ ਨੇ। ਠੀਕ ਆ ਜੀ। ਜੇ ਕਿਸੇ ਗੱਲ ਦਾ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਸਾਨੂੰ ਤੁਸੀਂ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।